75-75 ਹਜ਼ਾਰ ਰੁਪਏ ਜਿੱਤ ਕੇ 25-2500 ਰੁਪਏ ਲੈ ਕੇ ਉਤਰਦੇ ਰਹੇ, ਪਰ ਆਪਾਂ ਕਦੇ ਮੰਗੇ ਨਹੀਂ ਸੀ ਵੀ ਦੇ ਦੇ ਗਿਆ ਠੀਕ ਆ।
ਹਾਂ, ਵੀ ਚੱਲ ਕੋਈ ਗੱਲ ਨਹੀਂ।
ਬਾਬੀ ਰੱਬ ਨੇ ਲੁਕੋ ਕੇ ਬਾਈ ਕੁਛ ਨਹੀਂ ਰੱਖਿਆ। ਹੁਣ ਜਵਾਕ ਨਿੱਕੇ ਨਿੱਕੇ ਅੱਗੇ ਪੈਰੀਂ ਹੱਥ ਲਾਉਂਦੇ ਸੀ, ਮੇਰਾ ਸਾਲਾ ਮੈਨੂੰ ਆਪ ਨੂੰ ਐਂ ਹੁੰਦਾ ਵੀ ਯਾਰ ਮੈਨੂੰ ਐਂ ਵੀ ਪਤਾ ਹੀ ਨਹੀਂ ਸੀ ਆਪਾਂ ਭੈਣ ਆਹ ਵੀ ਬਣਾਂਗੇ ਯਾਰ, ਵੀ ਇੱਕ ਬੰਦੇ ਨੇ ਹੁਣ ਦੇਸੀ ਬੰਦੇ ਨੇ ਵਾਲ ਵੀ ਨਹੀਂ ਬਣੇ ਹੁੰਦੇ ਹਨਾ।
ਹਾਂ।
ਖੇਤੋਂ ਬਸ ਘਰੇ ਜਾਣਾ ਤੇ ਘਰੋਂ ਖੇਤ, ਬਸ ਇੰਨਾ ਹੀ ਕੰਮ। ਤੇ ਥੋੜੇ ਦਿਨ ਬਾਅਦ ਜਹਾਜ਼ ਤੇ ਚੜ੍ਹ ਜਾਣਾ, ਕੋਚ ਦਾ ਫੋਨ ਆਇਆ ਤੇਰਾ ਵੀਜ਼ਾ ਲਵਾਉਣਾ ਅਕੈਡਮੀ ਦਾ ਕੈਨੇਡਾ ਦਾ।
ਹਾਂ।
ਨਿੱਕੇ ਨਿੱਕੇ ਜਵਾਕਾਂ ਨੇ ਆ ਕੇ ਪੈਰੀਂ ਹੱਥ ਲਾਉਣੇ, ਘਰੇ ਆ ਕੇ ਵੀ ਮਾਤਾ ਨੂੰ ਐਂ ਕਹਿਣਾ ਐਂ ਬੜਾ ਤਕੜਾ ਐਂ। ਵਿੱਚ ਬੰਦੇ ਬੱਤ ਹੋਏ ਬਈ ਇਹੋ ਜਿਹੇ ਸੀ, ਕਹਿੰਦੇ ਸੀ ਯਾਰ ਭੈਣ ਹੱਥ ਨੇ ਜੇ ਹਨੇਰਾ ਜਿਹਾ ਹੁੰਦਾ ਬੱਤ ਹੋ ਜਾਂਦੇ ਬਾਹਲੇ ਜੱਟ, ਤੈਨੂੰ ਪਤਾ ਜਦੋਂ ਬਾਹਲਾ ਤਕੜਾ ਤੁਕੜਾ ਖੇਡਣਾ ਵਿੱਚ ਲੋਕ ਇਹੋ ਜਿਹੇ ਬਈ ਇਹਦੀ ਕੁੜੀ, ਮੇਰੇ ਕੁੜੀ ਹੁੰਦੀ ਕਹਿੰਦਾ ਮੈਂ ਇਹਦੇ ਨਾਲ ਵਿਆਹ ਦਾ, ਐਂ ਵੀ ਲੋਕ ਕਹਿੰਦੇ ਰਹੇ।
ਹਾਂ। ਅੱਛਾ।
ਤਕੜੀ ਇੰਨੀ ਸੀ ਉਦੋਂ।
ਹਾਂ।
ਆਪ ਨੂੰ ਉਦੋਂ ਬਹੁਤ ਹੁੰਦਾ ਬਈ ਨਿੱਕੇ ਨਿੱਕੇ ਜਵਾਕ ਹਨਾ ਮੇਰੇ, ਆਪਾਂ ਕਦੇ ਐਂ ਵੀ ਨਹੀਂ ਕਰੇ ਨੇ ਖਿਡਾਰੀ ਆਪਦੀ ਨਿੱਕਰ ਨੁੱਕਰ ਦਿੰਦਾ ਨਹੀਂ ਛੇਤੀ ਕਿਸੇ ਨੂੰ।
ਹਾਂ।
ਮੇਰੇ ਜ਼ਿਆਦਾ ਮੈਂ ਤਾਂ ਹਰਿਆਣੇ 'ਚ ਖੇਡਣ ਵਾਗੇ ਛੋਟਾ ਜਿਹਾ ਜਵਾਕ ਐ ਐਡਾ ਕਿ 20 ਰੁਪਏ ਉਹਦੇ ਕੋਲੇ।
ਹਾਂ।
ਮੈਨੂੰ ਕਹਿੰਦਾ ਬਈ ਯਾਰ ਤੇਰੀ ਨਿੱਕਰ ਲੈ ਕੇ ਜਾਣੀ ਆ। ਮੈਂ ਕਿਹਾ ਯਾਰ ਕੋਈ ਨਾ, ਮੈਂ ਲਾ ਕੇ ਨਿੱਕਰ ਦਿੱਤੀ ਸੀ, ਨਾਲੇ 20 ਰੁਪਏ ਮੋੜ ਤੇ ਮੈਂ ਕਿਹਾ ਕੋਈ ਨਾ ਲੈ ਜਾ। ਆਪਣੀ ਇਹੋ ਜਿਹੀ ਆਦਤ ਸੀ, ਨਹੀਂ ਅਗਲਾ ਆਪਦੀ ਖਿਡਾਰੀ ਦਿੰਦਾ ਨਹੀਂ ਨਿੱਕਰ ਨੁੱਕਰ ਵੀ ਜਾਂ ਇਹ ਚੰਗੀ ਆ ਜਾਂ ਕਰਮ ਵਾਲੀ ਆ।
ਹਾਂ। ਹਾਂ।
ਆਪਾਂ ਨਹੀਂ ਕਰਿਆ ਕਰੇ, ਨਿੱਕਾ ਜਵਾਕ ਸੀ, ਮੈਨੂੰ ਲਈ ਦੇਤੀ ਲਾ ਕੇ, ਮੈਂ ਕਿਹਾ ਕੋਈ ਨਾ ਲੈ ਜਾ।
ਉਹਨੇ ਯਾਦਗਾਰ ਵਾਸਤੇ ਹੀ ਰੱਖੀ ਹੋਣੀ।
ਹਾਂ ਵੀ ਰੱਖੀ ਚੱਲ ਕਿਵੇਂ ਰੱਖ ਲਈ, ਪਰ ਆਪਾਂ ਐ ਨਹੀਂ ਕਰਿਆ ਜਾਂ ਜਵਾਕ ਆ ਯਾਰ ਜਾਂ ਕਹਿੰਦਾ ਕੋਈ ਫੋਟੋ ਖਿਚਾਉਣ ਵਾਲਾ ਆ ਗਿਆ ਨਾ, ਆਪਾਂ ਉਹਦੇ ਨਾਲ ਕਦੇ ਆਪਾਂ ਬੋਲੇ ਨਹੀਂ ਸੀ ਸੁੱਖਾ ਕਿਸੇ ਨੂੰ।
ਹਾਂ। ਹਾਂ। ਹਾਂ।
ਪਿੰਡ 'ਚ ਵੀ ਮੇਰੀ ਆਸ ਸੀ, ਨਿੱਕੇ ਨਿੱਕੇ ਜਵਾਕਾਂ ਨਾਲ ਫਿਰਦਾ ਰਹਿੰਦਾ, ਵਿੱਚ ਮਜਬੀ ਸਿੱਖਾਂ ਦੇ ਮੁੰਡੇ ਸੀ।
ਹਾਂ। ਹਾਂ।
ਆਪਾਂ ਨਾ ਕਦੇ ਯਾਦ ਜਿਹੜੇ ਸੀਗੇ ਮਜਬੀ ਸਿੱਖਾਂ ਨਾਲ ਬਈ ਬਰੋਬਰ, ਜਿੱਥੇ ਮੈਂ ਰੋਟੀ ਖਾਂਦਾ ਸੀ ਉੱਥੇ ਹੀ ਖਾਂਦੇ ਸੀ, ਐਂ ਨਹੀਂ ਸੀ ਵੀ ਉੱਥੇ ਬਹਿ ਕੇ ਖਾ ਲਾ।
ਹੂੰ।
ਹੁਣ ਵੀ ਆਈ ਆ ਬਈ, ਜਿਹਦੇ ਨਾਲ ਹੈਗੀ ਆ ਦਿਲੋਂ ਆ, ਜਿਹਦੇ ਨਾਲ ਹੈ ਨਹੀਂ ਹੈ ਨਹੀਂ ਨਾ।
ਤੇ ਟੈਟੂ ਟੂ ਹੈ ਨਹੀਂ ਆ? ਟੈਟੂ ਟੂ ਪਹਿਲਾਂ ਦੀ ਹੈ ਕਿ ਹੁਣ ਛਪਾਇਆ?
ਆਹ ਤਾਂ ਬਈ ਹੁਣ ਛਪਾਇਆ ਸੀ।
ਹਾਂ।
ਆਹ ਫਿਰ ਜੋ ਮੇਰੇ ਘਰਾਂ ਵਾਲੀ ਮੇਰੇ ਨਾਲ ਖੜੀ ਉਦੋਂ ਲਿਖਾਇਆ ਸੀ ਉਹਦਾ ਨਾਂ।
ਅੱਛਾ।
ਹੁੰਦਾ ਹੀ ਆ ਬਈ, ਉਹਨੇ ਵੀ ਲਿਖਾਇਆ ਵਾ ਵੀ ਉਦੋਂ ਜੋ ਕਰਦੀ ਵਾਲਾ ਸੀ ਆਪਣਾ ਖੜੀ ਵੀ ਬਈ ਔਖੇ ਟਾਈਮ, ਇਹ ਉਹਦਾ ਨਾਂ ਗਾ।
ਹਾਂ। ਹਾਂ। ਹਾਂ।
ਆਹ ਮੇਰਾ ਪਹਿਲਾਂ ਦਾ ਛਪਾਇਆ ਸੀ, ਬਾਬਾ ਦੀਪ ਸਿੰਘ ਦੀ ਫੋਟੋ ਆ।
ਅੱਛਾ।
ਇਹ ਉਦੋਂ ਫੁੱਲ ਚੜਾਈ ਸੀ, ਉਦੋਂ ਲਿਖਾਇਆ ਸੀ।
ਮਾੜਾ ਮਾੜਾ ਚੱਕ ਦੋ ਸਾਰਾ ਚੱਕ।
ਇਹ ਬਈ ਉਦੋਂ ਨਾ ਮਸਲ ਵਾਲੇ ਸੀਗੇ, ਰੰਗ ਰੁੰਗ ਨਹੀਂ ਚੜਿਆ ਉਦੋਂ, ਉਹ ਵਿੱਚ ਐ ਸੂਈ ਲੰਘਾਉਂਦਾ ਸੀ, ਉਹ ਮਸਲਾ ਆਪ ਹੀ ਬੁੜਕਣ ਲੱਗ ਜਾਂਦੇ, ਕਰੜੇ ਵਾਲੇ ਸੀ।
ਹਾਂ। ਹਾਂ। ਅੱਛਾ, ਹਾਂ।
ਉਦੋਂ ਰੰਗ ਘੱਟ ਚੜੇ, ਫਿਰ ਉਹ ਬਠਿੰਡੇ ਛਪਾਇਆ ਸੀ ਉਦੋਂ 100 ਫੁੱਟੀ ਤੋਂ।
ਉਸ ਵੇਲੇ
ਹਾਂ, ਉਦੋਂ ਇਹਦਾ 10,500 ਰੁਪਏ ਲਿੱਤਾ ਸੀ।
ਇਸ ਚੀਜ਼ ਦਾ।
ਹਾਂ, ਉਦੋਂ ਉਹ ਤਾਂ ਨਜਾਇਜ਼ ਹੀ ਤਕੜੇ ਸੀ ਬਸ। ਉਹ ਤਾਂ ਐਂ ਹੁੰਦਾ ਸੀ ਯਾਰ ਭੈਣਾ ਟਰੈਕਟਰ ਕਿਹੜਾ ਨਾ ਰੋਕ ਦੇ, ਕੋਈ ਚੱਕਰ ਨਹੀਂ।
ਹੂੰ।
ਤਕੜੇ ਤਾਂ ਬਈ ਬਾਹਲੇ ਨਜਾਇਜ਼ ਹੀ ਸੀਗੇ।
ਕੋਈ ਯਾਦ ਇਨਾਮ ਯਾਦ ਆ ਕੋਈ ਜਿਹੜਾ ਆਪਦੇ ਆਪ ਨੂੰ ਵੀ ਯਾਦ ਹੋਵੇ, ਜਾਂ ਮੈਚ ਕੋਈ ਆਪਦਾ ਯਾਦਗਾਰ ਬਣ ਗਿਆ ਹੋਵੇ ਇੰਨੇ ਸਾਲਾਂ ਦੇ ਵਿੱਚ, ਕੋਈ ਯਾਦਗਾਰ ਮੈਚ ਬਣਿਆ ਹੋਵੇ, ਯਾਦਗਾਰ ਪਲ ਬਣੇ ਹੋਣ?
ਯਾਦਗਾਰ ਬਈ ਬਾਜਾਂ ਦਾ ਜਿਹੜਾ ਮੰਗੀ ਨਾਲ ਮੈਚ ਲੱਗੇ ਸੀ ਮਹਾਰਾਜ, ਉਹ ਸੀਗਾ ਤੂੰ ਐਂ ਲਾ ਲਾ ਵੀ 16-16 ਕੌਡੀਆਂ ਚ ਬੰਦੇ ਨੇ ਇੱਕ ਜੱਫਾ ਨਾ ਖਾਣਾ।
ਹੂੰ।
ਇੱਕ ਵਾਰ ਸੀਰਾ ਪਿੱਥੋਂ ਵਾਲਾ ਸੀ, ਮੰਗੀ ਖੜਾ ਸੀ,
ਅੱਛਾ। ਅੱਛਾ, ਦੋ, ਇੱਕ ਕੰਨੀ ਤੇ ਸੀਰਾ ਸੀ, ਇੱਕ ਤੇ ਮੰਗੀ ਸੀ।
ਇੱਕ ਤੇ ਮੰਗੀ ਸੀ। ਹਾਂ, ਮੰਗੀ ਖੇਡਦਾ ਸੀਗਾ ਇਹਨਾਂ ਚ ਪਿੱਥੋਂ ਵਾਲਿਆਂ ਚ ਸੀਰੇ ਵਰਗਿਆਂ ਨਾਲ।
ਠੀਕ ਹੈ।
ਕਾਲੋ ਕਹਿੰਦਾ ਡਾਕਟਰ ਤੇ ਮੰਗੀ ਦੋ ਵਾਰੋਂ ਸੀ।
ਠੀਕ ਹੈ, ਕਾਲੋਂ ਕਾਲਾ ਕੌਡੀਆਂ ਪਾਉਂਦਾ ਸੀ
ਕਾਲੋ ਕੇਲਾ ਕੌਡੀਆਂ ਪਾਉਂਦਾ ਸੀ, ਨਾਲ ਸੁੱਚਾ ਸੀ ਪਿੱਥੋਂ ਵਾਲਾ।
ਪਿੱਥੋਂ ਵਾਲਾ। ਹੂੰ।
ਮੰਗੀ ਤੇ ਸੀਰਾ ਪਿੱਥੋਂ ਵਾਲਾ ਕੰਨੀਆਂ ਲਾਈ ਖੜੇ ਸੀ।
ਹਾਂ।
ਸਾਰੇ ਅਸੀਂ ਮੈਂ ਤੇ ਗੁਰਪਿੰਦਾ ਸਮਾਧ ਵਾਲਾ ਕੌਡੀਆਂ ਪਾਉਂਦੇ ਸੀ।
ਹੂੰ।
ਕਾਲੋ ਕਹਿੰਦੇ ਟੀਮ ਸੀ ਜਿਹੜੇ ਤਾਰੀ ਵਰਗੇ ਹੁੰਦੇ ਸੀ ਉਹਨਾਂ 'ਚ।
ਹਾਂ। ਅੱਛਾ।
ਇਹ ਡਾਕਟਰ ਨੂੰ ਤਾਂ ਨਹੀਂ ਪੈਂਦੇ ਸੀ, ਸੁੱਖ ਉਹਨੂੰ ਸੁੱਚੇ ਨੂੰ ਨਹੀਂ ਮੁੜਨ ਦਿੰਦੇ ਸੀ।
ਠੀਕ ਹੈ।
ਤੀਜੀ ਕੌਡੀ ਦੋ ਕੌਡੀਆਂ, ਤੀਜੀ ਕੌਡੀ ਬੰਦ ਸੀ।
ਹਾਂ।
ਇਹਨਾਂ ਦਾ ਪੱਕਾ ਹੀ ਹੁੰਦਾ ਸੀ, ਸਾਨੂੰ ਜੱਫਾ ਹੀ ਲੱਗਿਆ ਬਸ।